ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਸਾਡੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਿਨ ਹੈ ਸੰਡੇ ਤੇ ਬੱਚੇ ਘਰੇ ਨੇ, ਹਸਬੰਡ ਮੇਰੇ ਚਲੇ ਗਏ ਕੰਮ ਤੇ, ਤੇ ਉਹਨਾਂ ਨੂੰ ਚਾਹ ਪਰੌਠੀ ਦੇਤੀ ਸੀ, ਬੱਚਿਆਂ ਨੂੰ ਵੀ ਖਿਲਾਤੀ ਤੇ ਬਸ ਹੁਣ ਘਰ ਦੀ ਕਰਕੇ ਸਾਫ਼ ਸਫਾਈ, ਫਿਰ ਮੈਂ ਬੱਚਿਆਂ ਨੂੰ ਨਵਾਉਣਾ। ਅੱਜ ਹਰਨੂਰ ਦਾ ਕਰਨਾ ਹੈੱਡ ਵਾਸ਼ ਤੇ ਮੈਂ ਆਪਣਾ ਵੀ ਕਰੂੰਗੀ। ਉਸ ਤੋਂ ਬਾਅਦ ਨਹਾ ਧੋ ਕੇ ਸਾਰੇ ਘਰ ਦੀ ਸਾਫ਼ ਸਫਾਈ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਬਲੌਗ 'ਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਜੇ ਪਿਆਰੇ ਪਿਆਰੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਆਪਦੀ ਸਿਸਟਰ ਨੂੰ ਕਰੋ ਜੀ ਸਪੋਰਟ। ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਗਾਇਸ, ਆ ਦੇਖੋ, ਮੈਂ ਬਣਾ ਰਹੀ ਹਾਂ ਸਵੇਰ ਲਈ ਚਾਹ ਤੇ ਚਾਹ ਮੇਰੀ ਉਬਲ ਗਈ ਤੇ ਆ ਗੁੰਨ ਲਿਆ ਮੈਂਨੇ ਆਟਾ, ਹੁਣ ਬਣਾਉਂਗੀ ਮੈਂ ਪਰੌਠੀ। ਗਾਇਸ, ਚਾਹ ਪੂਰੀ ਰਿੱਝ ਗਈ। ਚਲੋ ਹੁਣ ਇਹਨੂੰ ਉਤਾਰ ਲਈਏ ਥੱਲੇ ਤਵਾ। ਚਲੋ ਹੁਣ ਬਣਾ ਲਈਏ ਪਰੌਠੀ। ਗਾਇਸ ਦੇਖੋ, ਹੁਣ ਮੈਂ ਬਣਾ ਰਹੀ ਹਾਂ ਪਰੌਠੀ ਬੱਚਿਆਂ ਲਈ ਤੇ ਉਹ ਕਹਿੰਦੇ ਨੂਨ ਮਿਰਚ ਵਾਲੀ ਬਣਾਉਣਾ ਮੰਮਾ, ਤੇ ਨੂਨ ਮਿਰਚ ਵਾਲੀ ਬਣਾ ਰਹੀ ਹਾਂ ਹੁਣ ਮੈਂ ਪਰੌਠੀ। ਹਾਂਜੀ ਗਾਇਸ, ਅਸੀਂ ਕਰ ਰਹੇ ਸਵੇਰੇ ਦਾ ਨਾਸ਼ਤਾ। ਦੇਖੋ ਪਰੌਠੀ ਸਾਡੀ ਆ ਏਕਮ ਦੀ ਹੈ, ਆਹ ਨੂਰ ਦੀ ਹੈ ਤੇ ਆ ਏਕਮ ਤੇ ਮੇਰੀ ਹੈ ਤੇ ਨਾਲ ਸਾਡੇ ਚਾਰ ਚਾਰ ਖਾਵਾਂਗੇ ਅਸੀਂ ਅੰਬ ਦਾ। ਤੇ ਵੈਸੇ ਇਹਨਾਂ ਨੂੰ ਚਾਹ ਪਾਣੀ ਪਿਆ ਕੇ ਫਿਰ ਨਵਾ ਕੇ ਇਹਨਾਂ ਨੂੰ, ਅੱਜ ਸੰਡੇ ਹੈ, ਪਾਣੀ ਵੀ ਉੱਠ ਗਈ। ਹਾਂਜੀ ਦੇਖੋ, ਹੁਣ ਮੈंने ਪਾਤੀਆਂ ਅਰਬੀਆਂ ਤੇ ਅਰਬੀ ਇਹ 'ਚ ਹੋ ਜਾਣਗੀਆਂ ਜਦੋਂ ਫਰਾਈ ਤੇ ਉਸ ਤੋਂ ਬਾਅਦ ਥੋੜ੍ਹੇ ਬਰਾਊਨ ਹੋ ਜਾਣਗੀਆਂ, ਫਿਰ ਇਹਨੂੰ ਕੱਢ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਆਹ ਵਾਲੀ ਅਰਬੀਆਂ ਤੇ ਬਸ ਇਹਨਾਂ ਨੂੰ ਕਰਕੇ ਫਰਾਈ, ਫਿਰ ਲਾ ਦੇਣਾ ਤੜਕਾ। ਇਹਦੇ ਡੈਡੀ ਆਣਗੇ ਡੇਢ ਵਜੇ ਦੁਪਹਿਰ ਦੀ ਰੋਟੀ ਖਾਣ ਤੇ ਮੈਂ ਸੋਚਿਆ ਚਲੋ ਸੁੱਕੀ ਸਬਜ਼ੀ ਬਣਾ ਲੈਂਦੇ ਹਾਂ। ਫਰਾਈ ਹੋ ਕੇ ਤੇ ਗਾਇਜ਼ ਬਹੁਤ ਜ਼ਿਆਦਾ ਧੁੱਪ ਹੋ ਰਹੀ ਹੈ ਮੌਸਮ। ਅੱਜ ਸੰਡੇ ਹੈ, ਬੱਚੇ ਤੇ ਸਾਹਮਣੇ ਸੂਏ 'ਚ ਨਹਾ ਰਹੇ ਨੇ, ਸਾਹਮਣੇ ਸੂਆ ਸਾਡੇ ਨੀਚੇ। ਹੁਣ ਤਾਂ ਮੈਨੂੰ ਲੱਗਦਾ ਸ਼ਾਇਦ ਚਲੇ ਗਏ ਘਰੇ, ਦੁਪਹਿਰੇ ਕਰਕੇ ਸੂਏ 'ਚ ਨਹਾਉਂਦੇ ਬੱਚੇ।
ਹਾਂਜੀ ਗਾਇਸ, ਪਿਆਜ਼, ਟਮਾਟਰ, ਹਰੀ ਮਿਰਚ ਆਪਣੀਆਂ ਹੋ ਗਈਆਂ ਬਰਾਊਨ। ਤੇ ਥੋੜ੍ਹੀਆਂ ਜਿਹੀਆਂ ਹੋਰ ਪਾ ਲਾਂਗੇ ਬਰਾਊਨ ਹੋ ਗਈਆਂ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਲੂਣ, ਮਿਰਚ, ਹਲਦੀ। ਆਹ ਦੇਖੋ, ਲਾਲ ਮਿਰਚ ਤੇ ਹਲਦੀ, ਨਮਕ। ਪਾਣੀ ਨਹੀਂ ਆਪਾਂ ਇਹਦੇ ਵਿੱਚ ਪਾਉਂਦੇ, ਬਸ ਥੋੜ੍ਹੀ ਜਿਹੀ ਜਦੋਂ ਇਹ ਭੁੰਨ ਜਾਣਗੇ ਲੂਣ, ਮਿਰਚ, ਹਲਦੀ, ਮਸਾਲਾ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਅਰਬੀ। ਪਾਣੀ ਬਿਲਕੁਲ ਨਹੀਂ ਪਾਣਾ ਇਹਦੇ ਵਿੱਚ, ਮੈਂ ਪਾਉਂਦੀ ਨਹੀਂ ਹੈਗੀ। ਤੁਸੀਂ ਵੀ ਐਵੇਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਪਾ ਦਾਂਗੇ ਆਪਾਂ ਇਹਦੇ ਵਿੱਚ ਅਰਬੀਆਂ। ਗੈਸ ਨੂੰ ਕਰ ਦਾਂਗੇ ਆਪਾਂ ਬਿਲਕੁਲ ਸਲੋ, ਮੀਡੀਅਮ ਮੀਡੀਅਮ ਫਲੇਮ 'ਤੇ ਬਣਾਵਾਂਗੇ ਇਹਨੂੰ। ਦਸ ਕੁ ਮਿੰਟ ਬਣਾਵਾਂਗੇ, ਮਸਾਲੇ 'ਚ ਹੋ ਜਾਣਗੀਆਂ ਸਾਰੀਆਂ, ਇਹਨਾਂ ਨੂੰ ਮਸਾਲਾ ਲੱਗ ਜੂਗਾ, ਫਿਰ ਆਪਾਂ ਕਰ ਦਾਂਗੇ ਇਹਨਾਂ ਨੂੰ ਬੰਦ। ਉਸ ਤੋਂ ਬਾਅਦ ਬਣਾਵਾਂਗੇ ਰੋਟੀ ਹਸਬੈਂਡ ਲਈ ਤੇ ਬੱਚੇ ਲਈ। ਜੀ ਗਾਇਸ, ਆ ਦੇਖੋ, ਏਕਮ ਨੂੰ ਉੱਥੋਂ ਮਿਲ ਗਿਆ ਇਹ ਟੁਆਇਜ਼। ਇਹ ਹੈਗਾ ਬਾਜਾ ਟਾਈਪ, ਉੱਥੋਂ ਮਿਲ ਗਿਆ ਇਹਨੂੰ ਤੇ ਇਹ ਸੁਬਾਹ ਦਾ ਇਹਦੇ ਨਾਲ ਹੀ ਲੱਗਿਆ ਪਿਆ ਬਸ ਖੇਲਣ। ਤੇ ਏਕਮ, ਕਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਾਈਕ ਕਰਨਾ।
ਚਲੋ ਗਾਇਸ, ਅਸੀਂ ਬਣਾ ਰਹੇ ਆ ਕੜਾਹ ਬੇਸਨ ਤੇ ਆਟੇ ਦਾ ਮਿਕਸ ਕਰਕੇ। ਆ ਦੇਖੋ, ਪਹਿਲਾਂ ਪਾ ਲਿਆ ਸੀਗਾ ਘਿਓ, ਦੇਸੀ ਘਿਓ 'ਚ ਬਣਾ ਰਹੇ ਆ। ਤੇ ਉਸ ਤੋਂ ਬਾਅਦ ਪਾਇਆ ਬੇਸਨ, ਫਿਰ ਪਾਇਆ ਥੋੜਾ ਜਿਹਾ ਆਟਾ। ਤੇ ਹੁਣ ਇਹਨੂੰ ਕੜਛੀ ਨੂੰ ਚਲਾਈ ਜਾਣਾ, ਮੀਡੀਅਮ ਫਲੇਮ ਮੀਡੀਅਮ ਰੱਖਣੀ ਹੈ ਤੇ ਕੜਛੀ ਨੂੰ ਚਲਾਈ ਜਾਣਾ, ਰੁਕਣਾ ਨਹੀਂ ਹੈਗਾ, ਕਿਉਂਕਿ ਬੇਸਨ ਥੋੜਾ ਜਿਹਾ ਜਲਦੀ ਲੱਗ ਜਾਂਦਾ ਨੀਚੇ। ਤਾਂ ਕਰਕੇ ਇਹਨੂੰ ਜਦ ਤੱਕ ਬਰਾਊਨ ਨਹੀਂ ਹੁੰਦਾ, ਖੁਸ਼ਬੂ ਨਹੀਂ ਆਉਣ ਲੱਗਦੀ, ਉਦ ਤੱਕ ਭੁੰਨਣਾ ਆਪਾਂ। ਦਾਖਾ ਗਾਇਸ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦਾਖਾ। ਚੀਨੀ ਤਾਂ ਭੁੱਲ ਗਈ ਹੈ, ਚੀਨੀ ਬਹੁਤ ਵਧੀਆ ਸੀ, ਬਰੀਕ ਬਰੀਕ ਜਲਦੀ ਮਤਲਬ ਕਿ ਉਹ ਹੋ ਗਈ, ਭੁੱਲ ਗਈ। ਇੱਧਰ ਇਹ ਨੂਰ ਦੇ ਡੈਡੀ ਭੁੰਨ ਰਹੇ ਨੇ ਛੱਲੀ। ਆ ਦੇਖੋ, ਆ ਦੇਖੋ ਛੱਲੀ, ਗੰਜੀ ਛੱਲੀ ਹੈ। ਗਾਇਸ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬਿਲਕੁਲ ਗੁੰਮ ਹੋਇਆ ਪਿਆ ਬੱਦਲ ਜਮਾ, ਹਵਾ ਹੁਵਾ ਬਿਲਕੁਲ ਨਹੀਂ ਚੱਲ ਰਹੀ ਹੈਗੀ।
ਵੀਡੀਓ ਚੱਲਦੀ ਹੈ ਵਾਲੇ ਵੀਡੀਓ।
ਬਾਣੀ, ਹਾਈ ਕਰੋ, ਹਾਈ।
डांस बहुत बड़ी चीज।
ਹੋ ਗਿਆ ਆਪਣਾ ਰੈਡੀ ਤੇ ਹੁਣ ਆਪਾਂ ਬੱਚਿਆਂ ਲਈ ਖਾਵਾਂਗੇ ਕੌਲੀਆਂ 'ਚ। ਬੱਚਿਆਂ ਨੇ ਫਰਮਾਇਸ਼ ਕਰੀ, ਮੰਮਾ ਸੰਡੇ ਕੁਝ ਮਿੱਠਾ ਬਣਾ ਕੇ ਖਿਲਾ ਦਿਓ, ਤਾਂ ਮੈਂ ਉਹਨਾਂ ਲਈ ਬਣਾਇਆ ਇਹ ਪ੍ਰਸ਼ਾਦ ਕੜਾਹ ਤੇ ਪ੍ਰਸ਼ਾਦ ਵੀ ਲਾਤਾ ਮੈਂਨੇ ਮੰਦਰ 'ਚ। ਤੇ ਹੁਣ ਅਸੀਂ ਕਰਾਂਗੇ ਟੇਸਟ ਕਿੱਦਾਂ ਦਾ ਬਣਿਆ।